ਸਰ, ਕੀ ਨਾਮ ਆ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਐਸਐਚਓ ਥਾਣਾ ਸਿਵਲ ਲਾਈਨ। ਜਿਹੜਾ ਅੱਜ ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਦੀਆਂ ਨਿਦਾ ਨਿਰਦੇਸ਼ਾਂ ਤਹਿਤ ਜਿਹੜਾ ਹੈਗਾ ਨਾਕਾਬੰਦੀ ਕੀਤੀ ਗਈ ਹੈ, ਜਿਸ ਦੌਰਾਨ ਜਿਹੜੇ ਹੈਗੇ ਹੈ ਸ਼ੱਕੀ ਵਹੀਕਲ ਜਿਹੜੇ ਹੈਗੇ ਟੂ ਵੀਲਰ ਤੇ ਫੋਰ ਵੀਲਰ ਚੈੱਕ ਕੀਤੇ ਜਾ ਰਹੇ ਹੈ। ਜਿਸ ਦੌਰਾਨ ਜਿਹੜੀ ਹੈਗੀ ਹੈ ਅ, ਮੋਟਰਸਾਈਕਲ ਜਿਹੜੇ ਹੈ ਬੁਲਟ ਵਗੈਰਾ ਜਿਹਨਾਂ ਦੇ ਪਟਾਕੇ ਮਾਰਦੇ ਆ, ਉਹਨਾਂ ਦੇ ਵੀ ਖਾਸ ਕਰਕੇ ਜਿਹੜੇ ਹੈ ਚਲਾਨ ਕੀਤੇ ਜਾ ਰਹੇ ਹੈ, ਜੋ ਕਿ ਕਾਰਾਂ ਤੇ ਅਨਅਧਿਕਾਰਿਤ ਤੌਰ ਤੇ ਲਾਈਟਾਂ ਲਾਈਆਂ ਗਈਆਂ, ਜਿਹਦੇ ਨਾਲ ਕੀ ਹੈ ਰੋਡ ਐਕਸੀਡੈਂਟ ਹੋਣ ਦਾ ਬਹੁਤ ਖਤਰਾ ਹੈਗਾ। ਉਹਦੇ ਤੇ ਵੀ ਜਿਹੜੇ ਹੈਗੇ ਆ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੇ ਜਿਹੜਾ ਹੈਗਾ ਮੈਂ ਨੌਜਵਾਨ ਤੇ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਕਿ ਜਿਹੜਾ ਆਪਦੇ ਜਿਹੜੇ ਵਹੀਕਲ ਦੇ ਡਾਕੂਮੈਂਟ ਆ ਉਹ ਪੂਰੇ ਰੱਖਣ। ਆਪਦੇ ਉਹ ਡਾਕੂਮੈਂਟ ਜਿਹੜੇ ਡਿਜੀ ਲੋਕਰ 'ਚ ਵੀ ਰੱਖ ਸਕਦੇ ਹੈਗੇ, ਜਿਹੜਾ ਸਰਕਾਰ ਦੀ ਜਿਹੜੀ ਐਪ ਹੈਗੀ ਆ ਉਹਦੇ ਵਿੱਚ ਵੀ ਕਈ ਵਾਰ ਹੁੰਦਾ ਆਪਾਂ ਨੂੰ ਵੀ ਡਾਕੂਮੈਂਟ ਆਪਣੀ ਜੇਬ 'ਚ ਪਰਸ ਵਗੈਰਾ ਨਹੀਂ, ਤੇ ਉਹ ਡਿਜੀ ਲੋਕਰ 'ਚ ਵੀ ਰੱਖ ਸਕਦੇ ਹਨ। ਪਰ ਇਹ ਕਿ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈਗੀ ਆ ਪਾਲਣਾ ਕੀਤੀ ਜਾਵੇ, ਤਾਂ ਜੋ ਜਿਹੜਾ ਹੈਗਾ ਐਕਸੀਡੈਂਟ ਹੁੰਦੇ ਆ ਤੇ ਹੋਰ ਅਣਸੁਖਾਵੀਂ ਘਟਨਾ ਨੂੰ ਜਿਹੜਾ ਰੋਕਿਆ ਜਾ ਸਕੇ।
ਕਈ ਵਾਰੀ ਜਿਵੇਂ ਬੁਲਟ ਦੇ ਇੱਕ ਸਲੈਂਸਰ ਦੀ ਜਾਲੀ ਕੱਟ ਦਿੰਦੇ ਜਾਂ ਬਦਲ ਦਿੰਦੇ, ਉਹਨਾਂ ਤੇ ਵੀ ਕਰ
ਉਹਨਾਂ ਤੇ ਜਿਹੜਾ ਹੈਗਾ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਿਨਾਂ ਡਾਕੂਮੈਂਟ ਤੋਂ ਜਿਹੜਾ ਹੈਗਾ ਵੀ ਜਿਹੜੇ ਮੋਟਰਸਾਈਕਲ ਆ ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ। ਜਿਸ ਦੌਰਾਨ ਜਿਹੜੇ ਹੈਗੇ ਆ ਸ਼ੱਕੀ ਵਹੀਕਲ ਜਿਹੜੇ ਹੈਗੇ ਟੂ ਵੀਲਰ ਤੇ ਫੋਰ ਵੀਲਰ ਚੈੱਕ ਕੀਤੇ ਜਾ ਰਹੇ ਆ। ਜਿਸ ਦੌਰਾਨ ਜਿਹੜੀ ਹੈਗੀ ਹੈ ਅ, ਮੋਟਰਸਾਈਕਲ ਜਿਹੜੇ ਹੈ ਬੁਲਟ ਵਗੈਰਾ ਜਿਹਨਾਂ ਦੇ ਪਟਾਕੇ ਮਾਰਦੇ ਆ, ਉਹਨਾਂ ਦੇ ਵੀ ਖਾਸ ਕਰਕੇ ਜਿਹੜੇ ਹੈ ਚਲਾਨ ਕੀਤੇ ਜਾ ਰਹੇ ਆ, ਜੋ ਕਿ ਕਾਰਾਂ ਤੇ ਅਨਅਧਿਕਾਰਿਤ ਤੌਰ ਤੇ ਲਾਈਟਾਂ ਲਾਈਆਂ ਗਈਆਂ, ਜਿਹਦੇ ਨਾਲ ਕੀ ਹੈ ਰੋਡ ਐਕਸੀਡੈਂਟ ਹੋਣ ਦਾ ਬਹੁਤ ਖਤਰਾ ਹੈਗਾ। ਉਹਦੇ ਤੇ ਵੀ ਜਿਹੜੇ ਹੈਗੇ ਆ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੇ ਜਿਹੜਾ ਹੈਗਾ ਮੈਂ ਨੌਜਵਾਨ ਤੇ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਕਰਦਾ ਕਿ ਜਿਹੜਾ ਆਪਦੇ ਜਿਹੜੇ ਵਹੀਕਲ ਦੇ ਡਾਕੂਮੈਂਟ ਆ ਉਹ ਪੂਰੇ ਰੱਖਣ। ਆਪਦੇ ਉਹ ਡਾਕੂਮੈਂਟ ਜਿਹੜੇ ਡਿਜੀ ਲੋਕਰ 'ਚ ਵੀ ਰੱਖ ਸਕਦੇ ਹੈਗੇ, ਜਿਹੜਾ ਸਰਕਾਰ ਦੀ ਜਿਹੜੀ ਐਪ ਹੈਗੀ ਆ ਉਹਦੇ ਵਿੱਚ ਵੀ ਕਈ ਵਾਰ ਹੁੰਦਾ ਆਪਾਂ ਨੂੰ ਵੀ ਡਾਕੂਮੈਂਟ ਆਪਣੀ ਜੇਬ 'ਚ ਪਰਸ ਵਗੈਰਾ ਨਹੀਂ, ਤੇ ਉਹ ਡਿਜੀ ਲੋਕਰ 'ਚ ਵੀ ਰੱਖ ਸਕਦੇ ਹਨ। ਪਰ ਇਹ ਕਿ ਸਾਰਿਆਂ ਨੂੰ ਅਪੀਲ ਹੈ ਕਿ ਜਿਹੜਾ ਟ੍ਰੈਫਿਕ ਨਿਯਮਾਂ ਦੀ ਜਿਹੜੀ ਹੈਗੀ ਆ ਪਾਲਣਾ ਕੀਤੀ ਜਾਵੇ, ਤਾਂ ਜੋ ਜਿਹੜਾ ਹੈਗਾ ਐਕਸੀਡੈਂਟ ਹੁੰਦੇ ਆ ਤੇ ਹੋਰ ਅਣਸੁਖਾਵੀਂ ਘਟਨਾ ਨੂੰ ਜਿਹੜਾ ਰੋਕਿਆ ਜਾ ਸਕੇ।
ਕਈ ਵਾਰੀ ਜਿਵੇਂ ਬੁਲਟ ਦੇ ਇੱਕ ਸਲੈਂਸਰ ਦੀ ਜਾਲੀ ਕੱਟ ਦਿੰਦੇ ਜਾਂ ਬਦਲ ਦਿੰਦੇ, ਉਹਨਾਂ ਤੇ ਵੀ ਕਰ
ਉਹਨਾਂ ਤੇ ਜਿਹੜਾ ਹੈਗਾ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਬਿਨਾਂ ਡਾਕੂਮੈਂਟ ਤੋਂ ਜਿਹੜਾ ਹੈਗਾ ਵੀ ਜਿਹੜੇ ਮੋਟਰਸਾਈਕਲ ਆ ਉਹਨਾਂ ਨੂੰ ਇੰਪਾਊਂਡ ਕੀਤਾ ਜਾ ਰਿਹਾ।